ਨਾਕਾਬੰਦੀ ਕਰਕੇ ਚੈਕਿੰਗ ਕਰ ਰਹੇ ਨੇ ਇਸ ਤੋਂ ਇਲਾਵਾ ਜਿਹੜੇ ਰੇਲਵੇ ਸਟੇਸ਼ਨਸ ਹੈ ਉੱਥੇ ਵੀ ਚੈਕਿੰਗ ਚੱਲ ਰਹੀ ਹੈ ਇਹਦੇ ਵਿੱਚ ਸਾਡੀ ਇਹ ਕੋਸ਼ਿਸ਼ ਹੈ ਕਿ ਜਿਹੜਾ ਇਹ ਗੈਂਗਸਟਰਵਾਦ ਹੈ ਇਹਦਾ ਖਾਤਮਾ ਆਪਾਂ ਕਰੀਏ ਇਹਦਾ ਨਾਸ਼ ਕਰੀਏ ਤੇ ਦੀ ਜਿਹੜੀ ਅੱਜ ਜਿਸ ਤਰ੍ਹਾਂ ਤੁਸੀਂ ਵੇਖ ਰਹੇ ਹੋ ਨਾਕਾਬੰਦੀ ਜਾਂ ਪਬਲਿਕ ਪਲੇਸਸ ਦੀ ਚੈਕਿੰਗ ਹੈ ਰੇਲਵੇ ਸਟੇਸ਼ਨ ਦੀ ਚੈਕਿੰਗ ਹੈ ਉਹ ਕਰ ਰਹੇ ਨੇ ਉਥੇ ਜਿਹੜਾ ਬਿਆਸ ਜਿਹੜਾ ਐਂਟਰੀ ਪੁਆਇੰਟ ਹੈ ਅੰਮ੍ਰਿਤਸਰ ਡਿਸਟ੍ਰਿਕਟ ਦਾ ਤਾਂ ਉਥੇ ਆਲਰੇਡੀ ਸਾਡਾ ਇੱਕ ਹਾਈ ਟੈਕ 24 ਆਵਰ ਨਾਕਾ ਲੱਗਾ ਹੋਇਆ ਹੈ। ਤੇ ਵਾਰ ਤਾਂ ਉਸੇ ਦੇ ਤਹਿਤ ਅੱਜ ਪੂਰੇ ਸੂਬੇ ਦੇ ਵਿੱਚ ਇਸ ਤਰ੍ਹਾਂ ਦੀ ਚੈਕਿੰਗ ਅਸੀਂ ਕਰ ਰਹੇ ਨੇ ਪਬਲਿਕ ਪਲੇਸਸ ਤੇ ਤਾਂ ਅਸੀਂ ਨਾਕਾਬੰਦੀ ਕਰਕੇ ਚੈਕਿੰਗ ਕਰ ਰਹੇ ਨੇ ਇਸ ਤੋਂ ਇਲਾਵਾ ਜਿਹੜੇ ਰੇਲਵੇ ਸਟੇਸ਼ਨਸ ਹੈ ਉਥੇ ਵੀ ਚੈਕਿੰਗ ਚੱਲ ਰਹੀ ਹੈ। ਤਾਂ ਇਹਦਾ ਬੇਸਿਕਲੀ ਜਿਹੜਾ ਆਬਜੈਕਟਿਵ ਹੈ ਮਕਸਦ ਇਹ ਹੈ ਕਿ ਜਿਹੜਾ ਕੋਈ ਸ਼ਰਾਰਤੀ ਅਨਸਰ ਹੈ ਤਾਂ ਉਹਨਾਂ ਦੀ ਆਪਾਂ ਚੈਕਿੰਗ ਕਰੀਏ ਤਾਂ ਆਮੂਮਨ ਇਸ ਤਰ੍ਹਾਂ ਦੇ ਟਰਾਂਸਪੋਰਟ ਦੇ ਵਿੱਚ ਕੋਈ ਮੂਵਮੈਂਟ ਲੋਕਾਂ ਦੀ ਹੁੰਦੀ ਹੈ ਤਾਂ ਉਸ ਸੀਜ਼ ਨੂੰ ਅਸੀਂ ਸੁਨਿਸ਼ਚਿਤ ਕਰਨਾ ਚਾਹੁੰਦੇ ਹਾਂ ਤਾਂ ਨਾਲ ਜੇ ਇਸ ਤਰ੍ਹਾਂ ਦਾ ਕਿਤੇ ਕੋਈ ਮੂਵਮੈਂਟ ਹੈ ਜਾਂ ਇਸ ਤਰ੍ਹਾਂ ਦਾ ਮਾੜਾ ਅਨਸਰ ਕਿਤੇ ਪਬਲਿਕ ਪਲੇਸ ਦੇ ਵਿੱਚ ਇਹਨਾਂ ਦੀ ਮੂਵਮੈਂਟ ਹੁੰਦੀ ਹੈ ਤਾਂ ਉਹਨੂੰ ਚੈੱਕ ਕਰਨ ਲਈ ਇਹ ਚੀਜ਼ ਅਸੀਂ ਕਰਾ ਰਹੇ ਨੇ ਇਹ ਜਿਹੜਾ ਬੜਾ ਜਿਹੜਾ ਫਲੈਗਸ਼ਿਪ ਪ੍ਰੋਗਰਾਮ ਗੈਂਗਸਟਰਸ ਤੇ ਵਾਰ ਹੈ ਉਹਦਾ ਹੀ ਇੱਕ ਹਿੱਸਾ ਹੈ ਤਾਂ ਉਹਦੇ ਚ ਪਿੱਛੇ ਆਪਰੇਸ਼ਨ ਪ੍ਰਹਾਰ 2 ਚੱਲਿਆ ਸੀਗਾ ਪੂਰੇ ਪੰਜਾਬ ਸੂਬੇ ਦੇ ਵਿੱਚ ਐਂਡ ਉਹਦੇ ਵਿੱਚ ਜੇ ਮੈਂ ਗੱਲ ਕਰਾਂ ਅੰਮ੍ਰਿਤਸਰ ਰੂਰਲ ਦੀ ਤਾਂ ਜਿਹੜਾ ਪ੍ਰਹਾਰ 1 ਸੀਗਾ ਉਹਦੇ ਚ तकरीबन 300 ਜਿਹੜੇ ਅ ਅਸੀਂ ਜਿਹੜੇ ਗੈਂਗਸਟਰ ਜਾਂ ਉਹਨਾਂ ਦੇ ਜਿਹੜੇ ਐਸੋਸੀਏਟਸ ਹੈ ਉਹ ਗ੍ਰਿਫਤਾਰ ਹੋਏ ਸੀਗੇ ਤਾਂ ਫਿਰ ਦੁਬਾਰਾ ਜਿਹੜਾ ਪ੍ਰਹਾਰ 2 ਚੱਲਿਆ ਸੀਗਾ ਉਹਦੇ ਚ तकरीबन 250 ਤੋਂ ਉੱਤੇ ਜਿਹੜੇ ਮਤਲਬ ਮੁਲਜ਼ਮ ਹੈ ਜਾਂ ਜਿਹੜੇ ਗੈਂਗਸਟਰਸ ਐਸੋਸੀਏਟਸ ਹੈ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਤਾਂ ਮੋਰਰਲੈਸ ਇਹਦੇ ਵਿੱਚ ਸਾਡੀ ਇਹ ਕੋਸ਼ਿਸ਼ ਹੈ ਕਿ ਜਿਹੜਾ ਇਹ ਗੈਂਗਸਟਰਵਾਦ ਹੈ ਇਹਦਾ ਖਾਤਮਾ ਆਪਾਂ ਕਰੀਏ ਇਹਦਾ ਨਾਸ਼ ਕਰੀਏ ਦਾ ਉਹਦੇ ਚੀ ਰਣਨੀਤੀ ਉਲਿਖੀ ਗਈ ਹੈ ਤਾਂ ਜਿਹਦੇ ਵਿੱਚ ਕੰਟੀਨਿਊਸ ਮੋਡ ਦੇ ਵਿੱਚ ਅਸੀਂ ਕੰਮ ਕਰ ਰਹੇ ਨੇ ਕਿਤੇ ਅਸੀਂ ਲੋਕਾਂ ਨੂੰ ਅਰੈਸਟ ਕਰ ਰਹੇ ਨੇ ਜਿਹੜਾ ਇਹਨਾਂ ਦਾ ਇਕੋਸਿਸਟਮ ਹੈ ਗੈਂਗਸਟਰਸ ਦਾ ਤਾਂ ਜਿਹੜੇ ਇਹਨਾਂ ਦੇ ਨਾਲ ਦੇ ਕੋਈ ਲੌਜਿਸਟਿਕਸ ਪ੍ਰੋਵਾਈਡ ਕਰਦਾ ਕੋਈ ਸਪੋਰਟ ਸਿਸਟਮ ਪ੍ਰੋਵਾਈਡ ਕਰਦਾ ਕੋਈ ਫਾਈਨੈਂਸ਼ੀਅਲੀ ਹੈਲਪ ਕਰਦਾ ਤਾ ਦੂਜੇ ਪਾਸੇ ਲੁਕ ਲਈ ਪਬਲਿਕ ਕਾਨਫਰੈਂਸ ਲਈ ਅਸੀਂ ਇਸ ਤਰ੍ਹਾਂ ਦੀ ਜਿਹੜੀ ਅੱਜ ਜਿਸ ਤਰ੍ਹਾਂ ਤੁਸੀਂ ਵੇਖ ਰਹੇ ਹੋ ਨਾਕਾਬੰਦੀ ਜਾਂ ਪਬਲਿਕ ਪਲੇਸਸ ਦੀ ਚੈਕਿੰਗ ਹੈ ਰੇਲਵੇ ਸਟੇਸ਼ਨ ਦੀ ਚੈਕਿੰਗ ਹੈ ਉਹ ਕਰ ਰਹੇ ਨੇ ਤੇ ਸਰ ਕਿੰਨਾ ਤਾਂ ਇੰਪੋਰਟੈਂਟ ਹੈ ਰੋਡ ਜਿਹੜੀ ਖਾਸ ਕਰਕੇ 에어ਪੋਰਟ ਤੋਂ ਜਾਂਦੀ ਹੈ ਔਰ ਵੀ ਬਾਰਡਰ ਦੇ ਪਿੰਡਾਂ ਨੂੰ ਜਾਂਦੀ ਹੈ ਨਹੀਂ ਬੜੀ ਸਟ੍ਰੈਟੈਜੀਕ ਰੋਡ ਹੈ ਬਹੁਤ ਇੰਪੋਰਟੈਂਟ ਹੈ 에어ਪੋਰਟ ਰੋਡ ਹੈ ਗਾਂ ਅੱਗੇ ਜੇ ਤੁਸੀਂ ਜਾਓਗੇ ਤਾਂ ਤੁਸੀਂ ਬਾਰਡਰ ਤੇ ਪਹੁੰਚ ਜਾਂਦੇ ਹੋ ਤਾਂ ਇਸ ਰੋਡ ਨੂੰ ਅਸੀਂ ਸਪੈਸ਼ਲੀ ਇਸ ਕਰਕੇ ਫੋਕਸ ਕਰ ਰਹੇ ਨੇ ਕਿ ਕਿਤੇ ਮੂਵਮੈਂਟ ਤਾਂ ਨਹੀਂ ਹੈ ਵੈਸੇ ਅਸੀਂ ਚੈਕਿੰਗ ਕਰਦੇ ਰਹਿੰਦੇ ਹਾਂ ਬਟ ਅਗੇਨ ਇਹ ਸਟ੍ਰੈਟੈਜਿਕ ਰੋਡ ਕਰਕੇ ਅਸੀਂ ਖਾਸ ਤਵਜੂਹ ਇਸ ਰੋਡ ਦੇ ਦਿੱਤੀ ਹੋਈ ਹੈ ਬਿਆਸ ਸਰ ਸੜਕ ਸਪੈਸ਼ਲ ਟੋਪਿਕ ਜਿਹੜਾ ਬਿਆਸ ਐਂਟਰੀ ਪੁਆਇੰਟ ਹੈ ਸਰ ਉੱਥੇ ਕਿਵੇਂ ਦੀ ਉੱਥੇ ਵੀ ਸਰ ਇੱਧਰ ਦੇ ਇੱਧਰ ਦੇ ਉੱਥੇ ਜਿਹੜਾ ਬਿਆਸ ਜਿਹੜਾ ਐਂਟਰੀ ਪੁਆਇੰਟ ਹੈ ਅੰਮ੍ਰਿਤਸਰ ਡਿਸਟ੍ਰਿਕਟ ਦਾ ਤਾਂ ਉੱਥੇ ਆਲਰੇਡੀ ਸਾਡਾ ਇੱਕ ਹਾਈ ਟੈਕ 24 ਆਵਰ ਨਾਕਾ ਲੱਗਾ ਹੋਇਆ ਹੈ ਤਾ ਉਥੇ 24 ਘੰਟੇ ਜਿਹੜੀ ਨਫਰੀ ਸਾਡੀ ਤਾਇਨਾਤ ਰਹਤੀ ਹੈ ਐਂਡ ਨਾਕਾ ਹੈ ਹੀ ਉਥੇ ਸਾਡੇ ਕੋਲ ਇਕਵਿਪਮੈਂਟਸ ਵੀ ਹੈ ਐਡਵਾਂਸਡ ਕੈਮਰੇਜ਼ ਵੀ ਹੈ ਤਾ ਉਥੇ ਸਾਰੀ ਮੂਵਮੈਂਟ ਟਰੈਕ ਕਰਦੇ ਹੈ ਕਿ ਕਿਸ ਬੰਦੇ ਦੀ ਐਂਟਰੀ ਜਾਂ ਕਿਸ ਗੱਡੀ ਦੀ ਐਂਟਰੀ ਜ਼ਿਲ੍ਹੇ ਦੇ ਵਿੱਚ ਹੁੰਦੀ ਹੈ ਸਰ ਸਪੈਸ਼ਲ ਤੌਰ ਦੇ ਉੱਤੇ ਤੁਸੀਂ ਸੜਕ ਦੇ ਉੱਤੇ ਆਏ ਜੇ ਕੋਈ ਇਨਪੁਟ ਵਗੈਰਾ ਆਈ ਸੀ ਕਿ ਇੰਟੈਲੀਜੈਂਸ ਤੋਂ ਨਹੀਂ ਸਾਡੇ ਕੋਲ ਵੈਸੇ ਇਨਪੁਟਸ ਰਹਿੰਦੀਆਂ ਹੈ ਬਟ ਅਦਰਵਾਇਜ਼ ਆਲਸੋ ਸਾਡੀ ਟੀਮ ਗਰਾਊਂਡ ਤੇ ਹੈ ਸੜਕਾਂ ਤੇ ਉੱਤੇ ਖੜੀ ਹੈ ਤਾ ਇੱਕ ਤਰ੍ਹਾਂ ਉਹਦੇ ਨਾਲ ਹੌਸਲਾ ਵੀ ਮਿਲਦਾ ਹੈ ਟੀਮ ਨੂੰ ਜਦੋਂ ਅਸੀਂ ਆਪ ਜਾਣਦੇ ਆ ਤਾਂ ਉਹਦਾ ਇੰਪੈਕਟ ਵੀ ਵਧੀਆ ਹੁੰਦਾ ਹੈ ਤਾਂ ਬੇਸਿਕਲੀ ਮੈਸੇਜ ਵੀ ਦੋਨੋਂ ਪਾਸੇ ਹੈ ਲੂਕਾ ਨੂੰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਸੀ ਨਾਲ ਖੜੇ ਹੈ ਤਾਂ ਪਬਲਿਕ ਕੰਫੀਡੈਂਸ ਲਈ ਅਸੀਂ ਹੈਗੇ ਨੇ ਪਰ ਦੂਜੇ ਪਾਸੇ ਜਿਹੜਾ ਮਾੜਾ ਅਨਸਰ ਹੈ ਤਾਂ ਜਿਹੜੇ ਕ੍ਰਾਈਮਨਲਸ ਹੈ ਉਹਨਾਂ ਨੂੰ ਵੀ ਬੜਾ ਕਲੀਅਰ ਸੰਦੇਸ਼ ਹੈ ਮੈਸੇਜ ਕਲੀਅਰ ਹੈ ਕਿ ਇਹਦਾ ਅਸੀਂ ਖਤਮਾ ਕਰਾਂਗੇ ਜਿਹੜਾ ਗੈਂਗਸਟਰਵਾਦ ਹੈ। ਸਈ ਬਸਾਂ ਤੱਕਨ ਚੈੱਕ ਕੀਤੀਆਂ ਜਾ ਰਹੀਆਂ ਅੱਜ ਬੜਾ ਮਿਨਿਊਟਲੀ ਸਰ ਬਸਾਂ ਚੈੱਕ ਕੀਤੀਆਂ ਜਾ ਰਹੀਆਂ ਇਨਫੈਕਟ ਸਾਰਾ ਟਰਾਂਸਪੋਰਟ ਜਿੱਥੇ-ਜਿੱਥੇ ਸਾਨੂੰ ਕੋਈ ਸਸਪੀਸ਼ੀਅਸ ਚੀਜ਼ ਕੋਈ ਲੱਗ ਰਹੀ ਹੈ ਤਾਂ ਉੱਥੇ ਅਸੀਂ ਚੈੱਕ ਕਰ ਰਹੇ ਹਾਂ। ਸਰ ਅਨਨ ਟਾਈਮ ਤੇ ਇਸ ਤੋਂ ਨਾਕੇ ਬੰਦੀ ਹੋਰ ਕਿੱਟੀ ਜਾਏਗੀ ਖਾਸ ਕਰਕੇ ਐਸ ਰੋਡ ਦੇ ਉੱਤੇ ਕਿਉਂਕਿ ਬੜੀ ਵੀਏਪੀ ਰੋਡ ਹੈ ਇਹ ਦੂ। ਨਹੀਂ ਨਹੀਂ ਬਿਲਕੁਲ ਇਹ ਜਿਹੜੀ ਮੁਹਿੰਮ ਚੱਲ ਰਹੀ ਹੈ ਸਰਕਾਰ ਵੱ ਇੱਕ ਦਿਨ ਦਸਰੇ ਨਾਕੇ ਲੱਗੇ ਕਿ ਪੂਰੇ ਆਲੋਵਰ ਦੇ ਆਤੀ ਏਰੀਆ ਦੀ ਗੱਲ ਕਰੀਏ ਜੀ ਤਾਂ ਇੱਥੇ ਘਟੋ ਘਟ 2-3 ਘੰਟੇ ਦਾ ਹੈਗਾ ਅਸੀਂ ਮੋਬਾਈਲ ਸ਼ਿਫਟਿੰਗ ਨਾਕਾਜ਼ ਲਾ ਰਹੇ ਕਿਤੇ ਇਸ ਜਗ੍ਹਾ ਨੂੰ ਸ਼ਿਫਟ ਕਰਕੇ ਫਿਰ ਦੂਜੀ ਜਗ੍ਹਾ ਨੂੰ ਸੋ ਦੈਟ ਇੱਕ ਸਰਪ੍ਰਾਈਜ਼ ਐਲੀਮੈਂਟ ਬਰਕਰਾਰ ਰਹੇ ਠੀਕ ਹੈ ਅਨਵੇਂ ਸਮੇਂ ਜਿੱਥੇ ਕਾਮਯਾਬੀ ਮਿਲਦੀ ਨਜ਼ਰ ਆਏਗੀ ਸਰ ਜਿਸ ਤਰ੍ਹਾਂ ਨਰਕੇ ਬਦੀ ਜੀ ਨਹੀਂ ਨਹੀਂ ਬਿਲਕੁਲ ਸਾਨੂੰ ਕਾਫੀ ਪਿੱਛੇ ਵੀ ਜਿਹੜੀ ਟੀਮ ਹੈ ਅੰਮ੍ਰਿਤਸਰ ਰੂਰਲ ਦੀ ਕਾਫੀ ਕਾਮਯਾਬੀ ਮਿਲੀ ਹੈ ਆਲਰੇਡੀ ਕਾਫੀ ਡਰੱਗ ਰਿਕਵਰੀ ਹੋਈ ਹੈ ਤਾਂ ਇਹ ਅੱਗੇ ਵੀ ਆਈ ਏਮ ਵੈਰੀ ਹੋਪਫੁਲ ਕਿ ਕਾਮਯਾਬੀ ਅੱਗੇ ਵੀ ਮਿਲਦੀ ਰਹੂਗੀ ਸਰ ਇੱਕ ਬੜਾ ਬੜਾ ਯਾਰ ਇਕਬਾਲ ਸਰ ਆਪ Saya y